ਸੋਸ਼ਲ ਮੀਡੀਆ ਤੇ ਕਿ ਤੁਸੀਂ ਜਿਹੜਾ ਨਿਊਲੀ ਇਲੈਕਟਡ ਐਮਪੀ ਹੈ ਹਾਰਡਲਾਈਨਰ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਘਰ ਜਾ ਕੇ ਉਹਨਾਂ ਦੇ ਪੇਰੈਂਟਸ ਨੂੰ ਮਿਲੋਗੇ, ਉਹਨਾਂ ਨਾਲ ਕੀ ਗੱਲ ਕਰੋਗੇ?
ਮੈਨੂੰ ਇੱਕ ਕਈ ਚੈਨਲਸ ਤੇ ਉਹਨਾਂ ਦੇ ਪਿਤਾ ਜੀ ਇਹ ਗੱਲ ਕਰ ਰਹੇ ਆ ਵੀ ਹੁਣ ਰਵਨੀਤ ਬਿੱਟੂ ਨੂੰ ਕੇਂਦਰ ਨੇ ਇੱਕ ਪੰਜਾਬ ਦੇ ਮੰਤਰੀ ਦੀ ਜ਼ਿੰਮੇਵਾਰੀ ਦਿੱਤੀ ਆ, ਮੈਂ ਚਾਹੂੰਗਾ ਵੀ ਉਹ ਸਾਡੀ ਗੱਲ ਜ਼ਰੂਰ ਸੁਣਨ ਤੇ ਕਰਨ। ਤੇ ਮੈਂ ਉਹ ਤੋਂ ਬਾਅਦ ਇੱਕ ਐਜ਼ ਏ ਪੰਜਾਬੀ ਹੋਣ ਨਾਤੇ, ਐਜ਼ ਏ ਸੈਂਟਰ 'ਚ ਰਿਪਰੈਜ਼ੈਂਟ ਕਰ ਰਿਹਾ, ਮੈਂ ਇਹ ਕਿਹਾ ਵੀ ਮੈਂ ਜ਼ਰੂਰ, ਜੇ ਤਾਂ ਤੁਹਾਡੇ ਰਾਹੀਂ ਮੈਂ ਸੁਨੇਹਾ ਚਾਹੁੰਦਾ ਵੀ ਉਹ ਗੱਲ।
ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਲੁਧਿਆਣਾ 'ਚ ਪ੍ਰੈਸ ਕਾਨਫਰੰਸ ਕਰਕੇ ਰੇਲਵੇ ਅਤੇ ਕਿਸਾਨਾਂ ਨੂੰ ਲੈ ਕੇ ਸਹੂਲਤਾਂ ਦੇਣ ਦੀ ਗੱਲ ਕਹੀ ਹੈ। ਉਹਨਾਂ ਕਿਹਾ ਬੇਸ਼ੱਕ ਲੁਧਿਆਣਾ ਰੇਲਵੇ ਸਟੇਸ਼ਨ ਦਾ ਕਰੋੜਾਂ ਰੁਪਏ ਦਾ ਪ੍ਰੋਜੈਕਟ ਚੱਲ ਰਿਹਾ ਹੈ, ਬਾਵਜੂਦ ਇਸ ਦੇ ਇਸ ਨੂੰ ਵਧੀਆ ਤੇ ਆਧੁਨਿਕ ਸੇਵਾਵਾਂ ਦੇ ਨਾਲ ਤਿਆਰ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਵਰਲਡ ਕਲਾਸ ਤਰੀਕੇ ਨਾਲ ਲੁਧਿਆਣਾ ਰੇਲਵੇ ਸਟੇਸ਼ਨ ਲੋਕਾਂ ਨੂੰ ਸਮਰਪਿਤ ਕੀਤਾ ਜਾਏਗਾ। ਉਧਰ ਉਹਨਾਂ ਇਹ ਵੀ ਜ਼ਿਕਰ ਕੀਤਾ ਕਿ ਕਿਸਾਨਾਂ ਨੂੰ ਬਣਦੀਆਂ ਸਹੂਲਤਾਂ ਦੇਣ ਲਈ ਮੋਦੀ ਗਵਰਨਮੈਂਟ ਦੇ ਵਿੱਚ ਬੈਠ ਕੇ ਫੈਸਲੇ ਲੈ ਕੇ ਉਹਨਾਂ ਦੇ ਹੱਕ ਵਿੱਚ ਯੋਜਨਾਵਾਂ ਲਾਗੂ ਕੀਤੀਆਂ ਜਾਣਗੀਆਂ। ਰਵਨੀਤ ਬਿੱਟੂ ਨੇ ਬੋਲਦਿਆਂ ਕਿਹਾ ਕਿ ਉਹਨਾਂ ਵੱਲੋਂ ਜਿੱਥੇ ਪੰਜਾਬ ਦੀ ਬਿਹਤਰੀ ਤੇ ਰੇਲਵੇ ਨੂੰ ਉੱਚਾ ਚੁੱਕਣ ਸਮੇਤ ਕਿਸਾਨਾਂ ਨੂੰ ਹਰ ਸਹੂਲਤ ਦਿੱਤੀ ਜਾਏਗੀ, ਤਾਂ ਉੱਥੇ ਹੀ ਉਹਨਾਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਦੇ ਮਾਪਿਆਂ ਨਾਲ ਵੀ ਮੁਲਾਕਾਤ ਦੀ ਗੱਲ ਕਹੀ ਹੈ। ਉਹਨਾਂ ਕਿਹਾ ਉਹਨਾਂ ਦੇ ਨਾਲ ਵੀ ਬੈਠ ਕੇ ਗੱਲਬਾਤ ਕੀਤੀ ਜਾਏਗੀ। ਉਹਨਾਂ ਜ਼ਿਕਰ ਕੀਤਾ ਕਿ ਕੇਂਦਰੀ ਵਜ਼ੀਰ ਹੋਣ ਦੇ ਨਾਤੇ ਉਹ ਪਰਿਵਾਰ ਦੇ ਨਾਲ ਮੁਲਾਕਾਤ ਜ਼ਰੂਰ ਕਰਨਗੇ।
ਤੁਹਾਡੀ ਇੱਕ ਵਾਇਰਲ ਹੋ ਰਹੀ ਹੈ ਵੀਡੀਓ ਕੱਲ੍ਹ ਦੀ ਬੜੀ ਸੋਸ਼ਲ ਮੀਡੀਆ ਤੇ ਕਿ ਤੁਸੀਂ ਜਿਹੜਾ ਨਿਊਲੀ ਇਲੈਕਟਡ ਐਮਪੀ ਹੈ ਹਾਰਡਲਾਈਨਰ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਘਰ ਜਾ ਕੇ ਉਹਨਾਂ ਦੇ ਪੇਰੈਂਟਸ ਨੂੰ ਮਿਲੋਗੇ, ਉਹਨਾਂ ਨਾਲ ਕੀ ਗੱਲ ਕਰੋਗੇ ਤੁਸੀਂ?
Amritpal.
ਮੈਨੂੰ ਇੱਕ ਕਈ ਚੈਨਲਸ ਤੇ ਉਹਨਾਂ ਦੇ ਪਿਤਾ ਜੀ ਇਹ ਗੱਲ ਕਰ ਰਹੇ ਆ ਵੀ ਹੁਣ ਰਵਨੀਤ ਬਿੱਟੂ ਨੂੰ ਕੇਂਦਰ ਨੇ ਇੱਕ ਪੰਜਾਬ ਦੇ ਮੰਤਰੀ ਦੀ ਜ਼ਿੰਮੇਵਾਰੀ ਦਿੱਤੀ ਆ, ਮੈਂ ਚਾਹੂੰਗਾ ਵੀ ਉਹ ਸਾਡੀ ਗੱਲ ਜ਼ਰੂਰ ਸੁਣਨ ਤੇ ਕਰਨ। ਤੇ ਮੈਂ ਉਦੋਂ ਬਾਅਦ ਇੱਕ ਐਜ਼ ਏ ਪੰਜਾਬੀ ਹੋਣ ਨਾਤੇ, ਐਜ਼ ਏ ਇੱਕ ਸੈਂਟਰ 'ਚ ਰਿਪਰੈਜ਼ੈਂਟ ਕਰ ਰਿਹਾ, ਮੈਂ ਇਹ ਕਿਹਾ ਵੀ ਮੈਂ ਜ਼ਰੂਰ, ਜੇ ਤਾਂ ਤੁਹਾਡੇ ਰਾਹੀਂ ਮੈਂ ਸੁਨੇਹਾ ਚਾਹੁੰਦਾ ਵੀ ਉਹ ਗੱਲ ਕਰਨਾ ਚਾਹਣਗੇ, ਮੇਰੇ ਨਾਲ ਸੰਪਰਕ ਕਰਨਗੇ, ਬਹੁਤ ਅੱਛੀ ਗੱਲ ਆ। ਜੇ ਉਹ ਚਾਹਣਗੇ ਵੀ ਮੈਂ ਉਹਨਾਂ ਨਾਲ ਸੰਪਰਕ ਕਰਾਂ ਤਾਂ ਮੈਂ ਉਹ ਵੀ ਜ਼ਰੂਰ ਕਰਾਂਗੇ। ਸਾਨੂੰ ਇਹ 'ਚ ਕੋਈ ਵੀ ਨਹੀਂ, ਜੇ ਕੋਈ ਦੇਸ਼ ਵਾਸੀ ਕੋਈ ਸੁਧਾਰ ਕਰਨਾ ਚਾਹੁੰਦਾ ਆਪਣੇ 'ਚ, ਤੇ ਲੋਕਾਂ ਨੇ ਇੱਕੋ ਗੱਲ ਤੇ ਉਹਨੂੰ ਮੈਂਡੇਟ ਦਿੱਤਾ, ਮੈਂਬਰ ਪਾਰਲੀਮੈਂਟ ਬਣਾਇਆ, ਕੀ ਪਤਾ ਉਹਦੇ ਮਨ 'ਚ ਕੀ ਗੱਲ ਆ, ਕਿਉਂਕਿ ਉਹਦੇ ਫਾਦਰ ਉਹਦੇ ਮਾਤਾ ਜੀ ਉਹਨੂੰ ਮਿਲਦੇ ਤਾਂ ਉਹੀ ਨੇ ਨਾ। ਜੇ ਉਹਨਾਂ ਦੀ ਕੋਈ ਗੱਲ ਦੇਸ਼ ਲਈ ਚੰਗੀ ਹੋਏਗੀ, ਦੇਸ਼ ਦੇ ਕਾਨੂੰਨ ਲਈ ਚੰਗੀ ਹੋਏਗੀ, ਤੇ ਉਹ ਜ਼ਰੂਰ ਮੈਂ ਉਹਨਾਂ ਦੀ ਗੱਲ ਸੁਣ ਕੇ ਜੋ ਮੈਂ ਪਹੁੰਚਾ ਸਕੂੰਗਾ, ਕਿਉਂਕਿ ਇਹ 'ਚ ਇੰਟਰਵੀਨ ਸਟੇਟ ਗਵਰਨਮੈਂਟ ਨੇ ਬਹੁਤ ਵੱਡਾ ਕਰਨਾ, ਕਿਉਂਕਿ ਜਿਹੜਾ NSA ਲੱਗਦਾ ਏ ਉਹ ਸੂਬੇ ਦੀ ਸਰਕਾਰ ਆ ਜਿਹੜੀ ਉਹ ਰეკਮੈਂਡ ਕਰਦੀ ਆ, ਤੇ ਉਹ ਅੱਗੇ ਉਹਦੀ ਸਜ਼ਾ ਵਧਾਉਣ ਲਈ ਮੁੱਖ ਮੰਤਰੀ ਜਿਹੜੇ ਨੇ ਭਗਵੰਤ ਮਾਨ ਸਾਹਿਬ, ਉਹਨਾਂ ਨੇ ਅੱਗੇ ਚਿੱਠੀ ਲਿਖਤੀ ਆ, ਉਹਨੂੰ ਐਕਸਟੈਂਡ ਕਰ ਲਈ ਉਹਨਾਂ ਦੇ NSA ਲਈ। ਤੇ ਜਿਹੜਾ ਫੜਿਆ ਏ ਉਹ ਵੀ ਸਟੇਟ ਗਵਰਨਮੈਂਟ ਨੇ ਫੜਿਆ, ਐਜ਼ ਏ ਸੈਂਟਰ ਗਵਰਨਮੈਂਟ ਦੇ ਨੁਮਾਇੰਦੇ ਮੈਂ ਉਹਨਾਂ ਦੀ ਗੱਲ ਜ਼ਰੂਰ ਸੁਣ ਕੇ ਤੇ ਜੋ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਵਾਲੀ ਗੱਲ ਹੋਊਗੀ, ਉਹ ਜ਼ਰੂਰ ਮੈਂ ਪਹੁੰਚਾਊਂਗਾ ਜਦੋਂ ਉਹਨਾਂ ਨੇ ਇਹ ਗੱਲ ਕੀਤੀ ਹੈ।
ਬਿੱਟੂ ਜੀ, ਬਿੱਟੂ ਜੀ, ਬਿੱਟੂ ਜੀ, ਬਿੱਟੂ ਜੀ, ਬਿੱਟੂ ਜੀ, ਰਾਜਾ ਵੜਿੰਗ ਕਹਿ ਰਹੇ ਨੇ, ਰਾਜਾ ਵੜਿੰਗ ਕਹਿ ਰਹੇ ਨੇ ਸਰ ਕਿ ਜਿਹੜੇ
ਇੱਕ ਮਿੰਟ ਯਾਰ, ਇੱਕ ਮਿੰਟ। ਇੱਕ ਮਿੰਟ, ਬਿੱਟੂ ਜੀ, ਪਿੱਛੇ ਤੋਂ ਇੱਕ ਬਿਆਨ ਵੀ ਆਇਆ ਸੀਗਾ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਤੁਸੀਂ ਸੌਫਟ ਕਾਰਨਰ ਅਪਣਾਇਆ। ਇਹਦਾ ਮਤਲਬ ਕੀ ਹੈ ਕਿ ਤੁਸੀਂ ਆਤੰਕਵਾਦ ਨੂੰ ਹੁਣ ਸਹੀ ਨਹੀਂ ਮੰਨਦੇ ਜਾਂ ਪਹਿਲਾਂ ਖਰਾਬ ਮੰਨਦੇ ਸੀ ਉਹਨੂੰ? ਇਸ ਦਾ ਬਦਲਾਅ ਕਿਉਂ ਆਇਆ ਤੁਹਾਡੇ
ਨਹੀਂ, ਮੈਂ ਬਿਲਕੁਲ ਸਹੀ ਗਲਤ ਵਾਲੀ ਗੱਲ 'ਚ ਮੈਂ ਪਿਆ ਹੀ ਨਹੀਂ।
ਜੀ।
ਮੈਂ ਤਾਂ ਇਹ ਕਿਹਾ ਵੀ ਕਿਸੇ ਵੀ ਚੀਜ਼ ਦੇ ਵਿੱਚ ਕਾਨੂੰਨ ਆਪਣਾ ਕੰਮ ਕਰ ਰਿਹਾ, ਰਾਸ਼ਟਰਪਤੀ ਜੀ ਨੇ ਆਪਣਾ ਕਰਨਾ, ਸੁਪਰੀਮ ਕੋਰਟ ਨੇ ਆਪਣਾ ਕਰਨਾ। ਮੈਂ ਇੰਨਾ ਗੱਲ ਕਹੀ ਆ ਵੀ ਮੈਂ ਕਿਸੇ ਚੀਜ਼ 'ਚ ਜਿਹੜਾ ਏ ਉਹ ਰੋੜਾ ਜਾਂ ਉਹਦੇ ਵਿੱਚ ਰੁਕਾਵਟ ਨਹੀਂ ਬਣਦਾ।
बैंक्वेट हॉल की विशाल संग्रह अब आपके gobanquets.com पर। गोल्ड मेंबरशिप ऑफर 5 लाख पर और बेनिफिट मिलेगा वर्थ 10 लाख रुपीस का, जहां पर veg and non veg function के लिए 200 लोगों के लिए बैंक्वेट हॉल अवेलेबल है और साथ ही यहां 20 rooms absolutely free, swimming pool access 3 years के लिए, 35% डिस्काउंट फूड और बेवरेजेस के ऊपर, 25 spa and body massage free 3 years के लिए। इतना ही नहीं, 1 bridal makeup by Hair Place Model Town एवं 10 पार्टी मेकअप एब्सोल्युटली फ्री मिलेगा। इसके अलावा 2 दुबई टिकट्स एब्सोल्युटली फ्री पर मिलेगा। आज ही संपर्क कीजिए gobanquets.com से 6239000632 इस नंबर पर।